ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੰਨੂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਦਾ ਤੋਹਫਾ ਹੀ ਲੈ ਕੇ ਆਂਦਾ ਜੀ ਟੇਢੀ ਧਾਰੀ 'ਚ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਚੰਨੂਆਣਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਵੀਰੇ, ਘਰ ਦਾ ਹੀ ਹੈ ਵੀਰੇ ਮਾਲੀ ਆਪਣਾ?
ਹਾਂ, ਘਰ ਦਾ ਜੀ।
ਉਮਰ ਕਿੰਨੀ ਹੈ ਜੀ ਇਹਦੀ?
1.5 ਸਾਲ ਜੀ।
1.5 ਸਾਲ ਉਮਰ ਆ, ਠੀਕ ਆ। ਮਾਂ ਦਾ ਦੁੱਧ ਬਾਈ ਇਹਦਾ?
14-15 ਕਿਲੋ ਜੀ।
ਕਿਹੜੇ ਬੁੱਲ ਦਾ ਵੀਰੇ ਇਹ?
ਕੋਹੇਨੂਰ ਦਾ ਜੀ।
ਕੋਹੇਨੂਰ ਦਾ, ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਗੋਲ ਸਿੰਗੀ ਆ ਵੀਰੇ, ਬੱਚਾ ਹੀ ਆ, ਟੇਢੀ ਧਾਰੀ ਚ ਆਪਾਂ ਨਗੀਨਾ ਹੀ ਕਹਿ ਸਕਦੇ ਨੀਲੀ ਰਾਵੀ ਦਾ। ਤੁਸੀਂ ਬਰੀਡ ਤੇ ਕੰਮ ਕਰਨਾ ਤਾਂ ਤੁਹਾਡੇ ਵਾਸਤੇ ਇੱਕ ਚੰਗੀ ਚੀਜ਼ ਆ। ਮਦਰ ਮਿਲਕ ਰਿਕਾਰਡ ਇਹਦਾ 15 ਕਿਲੋ ਦਾ, 14 ਤੋਂ 15 ਕਿਲੋ ਆ ਜੀ। ਬਾਕੀ ਗੋਲ ਪਿੱਠ ਪੁੜਾ, ਸੰਭਿਆ ਪਹਿਲਾਂ ਚੰਗਾ, ਸਿੰਗ ਵੀ ਕਰਮ ਵਾਲਾ ਗੋਲ ਕਰਦਾ ਹੁੰਦਾ, ਚੰਗਾ ਮਾਲੀ ਆ ਜੀ। ਬਾਕੀ ਵੀਰੇ ਜਿਹੜਾ ਸੀਮਨ ਰਿਕਾਰਡ ਆ ਉਹ ਤੁਸੀਂ ਬਾਈ ਕੋਲੋਂ ਲੈ ਸਕਦੇ ਆ ਜੀ। ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਪਿਓਰ ਨੀਲੀ ਰਾਵੀ ਚ ਪੈਂਦਾ, ਸਾਰੀਆਂ ਨਿਸ਼ਾਨੀਆਂ ਕਰਮ ਵਾਲਾ ਪੂਰੀਆਂ ਕਰਦਾ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਲੈਣ ਦੇਣ 30,000 ਰੁਪਏ ਜੀ।
ਹੋ ਜੂ ਮਾਣ ਤਾਣ ਜੀ?
ਕਰ ਦਾਂਗੇ ਜੀ।
ਠੀਕ ਆ, ਲੈਣ ਦੇਣ ਬਾਈ ਕਹਿੰਦਾ 30,000 ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।